ਸਰਦੀਆਂ ਵਿੱਚ ਜੋ ਕਿ ਸਭ ਨੂੰ ਬਹੁਤ ਪਸੰਦ ਹੁੰਦੀਆਂ ਹਨ, ਉਹ ਹਨ ਅਲਸੀ ਦੀਆਂ ਪਿੰਨੀਆਂ। ਅੱਜ ਆਪਾਂ ਬਣਾਵਾਂਗੇ ਅਲਸੀ ਦੀਆਂ ਪਿੰਨੀਆਂ। ਸਭ ਤੋਂ ਪਹਿਲਾਂ ਮੈਂ ਇੱਥੇ ਸਾਢੇ ਪੰਜ ਸੌ ਗ੍ਰਾਮ ਲਏ ਹਨ ਅਲਸੀ, ਇਹਨਾਂ ਨੂੰ ਆਪਾਂ ਰੋਸਟ ਕਰ ਲਵਾਂਗੇ। ਜਦੋਂ ਰੋਸਟ ਹੋ ਗਈ ਤੇ ਇਸ ਨੂੰ ਆਪਾਂ ਅਲੱਗ ਬਰਤਨ 'ਚ ਕੱਢ ਲਵਾਂਗੇ। ਇਸ ਦੇ ਵਿੱਚ ਮੈਂ ਥੋੜ੍ਹੇ ਜਿਹੇ ਤਿਲ ਲਏ ਹਨ, ਇਹਨਾਂ ਨੂੰ ਵੀ ਆਪਾਂ ਰੋਸਟ ਕਰਕੇ ਸਾਈਡ ਤੇ ਕੱਢ ਲਵਾਂਗੇ। ਥੋੜ੍ਹਾ ਜਿਹਾ ਘਿਓ ਪਾਵਾਂਗੇ, ਉਸ ਦੇ ਵਿੱਚ ਥੋੜ੍ਹੇ ਜਿਹੇ ਡਰਾਈ ਫਰੂਟ ਐਡ ਕਰ ਲਵਾਂਗੇ। ਇਸ ਦੇ ਵਿੱਚ ਜ਼ਿਆਦਾ ਡਰਾਈ ਫਰੂਟ ਐਡ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਇਸ ਦੀ ਤਾਸੀਰ ਵੈਸੇ ਹੀ ਗਰਮ ਹੁੰਦੀ ਹੈ। ਤੇ ਹੁਣ ਇਸ ਘਿਓ ਵਿੱਚ ਦੇ ਆਪਾਂ ਪਾ ਦੇਵਾਂਗੇ ਮਖਾਣੇ। ਇੱਥੇ ਮੈਂ ਫੁੱਲ ਮਖਾਣੇ ਲਏ ਹਨ, ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਇਹਨਾਂ ਨੂੰ ਵੀ ਆਪਾਂ ਰੋਸਟ ਕਰਕੇ ਕੱਢ ਲਵਾਂਗੇ। ਹੁਣ ਗੈਸ ਤੇ ਵੱਡੀ ਕੜਾਹੀ ਰੱਖਾਂਗੇ, ਉਸ ਦੇ ਵਿੱਚ ਦੇਸੀ ਘਿਓ ਐਡ ਕਰਕੇ ਅਲਸੀ ਦਾ ਪਾਊਡਰ ਐਡ ਕਰ ਲਵਾਂਗੇ। ਅਲਸੀ ਨੂੰ ਆਪਾਂ ਰੋਸਟ ਕਰਕੇ ਉਸ ਤੋਂ ਮਗਰੋਂ ਇਸ ਦਾ ਪਾਊਡਰ ਬਣਾ ਕੇ ਤਿਆਰ ਕਰ ਲਿਆ ਸੀ। ਹੁਣ ਆਪਾਂ ਐਡ ਕਰਾਂਗੇ ਭੁੱਜੇ ਹੋਏ ਚਣਿਆਂ ਦਾ ਪਾਊਡਰ। ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਜੇ ਲੋੜ ਪਈ ਤਾਂ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਐਡ ਕਰ ਲਵਾਂਗੇ। ਇਸ ਦੀ ਪੂਰੀ ਡਿਟੇਲ ਰੈਸਪੀ ਮੈਂ YouTube ਤੇ ਸ਼ੇਅਰ ਕੀਤੀ ਹੋਈ ਹੈ, Facebook ਤੇ ਵੀ ਸ਼ੇਅਰ ਕੀਤੀ ਹੈ, ਤੁਸੀਂ ਉੱਥੇ ਵੀ ਦੇਖ ਸਕਦੇ ਹੋ। ਆਪਾਂ ਸਾਰੀਆਂ ਚੀਜ਼ਾਂ ਮਿਕਸ ਕਰ ਲਈਆਂ ਹਨ। ਹੁਣ ਆਪਾਂ ਇਸ ਦੇ ਲਈ ਚਾਸ਼ਨੀ ਤਿਆਰ ਕਰਾਂਗੇ। ਇੱਥੇ ਆਪਾਂ ਚਾਰ ਸੌ ਗ੍ਰਾਮ ਗੁੜ ਲਿਆ ਹੈ, ਥੋੜ੍ਹਾ ਜਿਹਾ ਪਾਣੀ ਐਡ ਕਰਕੇ ਇਸ ਦੀ ਆਪਾਂ ਚਾਸ਼ਨੀ ਤਿਆਰ ਕਰ ਲਵਾਂਗੇ। ਚਾਸ਼ਨੀ ਮੈਂ ਥੋੜ੍ਹੀ ਜਿਹੀ ਚਿਪਚਿਪੀ ਹੀ ਬਣਾ ਕੇ ਤਿਆਰ ਕੀਤੀ ਹੈ, ਕੋਈ ਇੱਕ ਦੋ ਤਾਰ ਦੀ ਨਹੀਂ ਕੀਤੀ। ਚਾਸ਼ਨੀ ਬਣ ਕੇ ਤਿਆਰ ਹੈ। ਹੁਣ ਜਿਹੜਾ ਆਪਾਂ ਅਲਸੀ ਦੇ ਚਣਿਆਂ ਦਾ ਮਿਕਸਰ ਤਿਆਰ ਕੀਤਾ ਸੀ, ਉਸ ਦੇ ਵਿੱਚ ਆਪਾਂ ਡਰਾਈ ਫਰੂਟ ਮਖਾਣੇ ਜਿਹੜੇ ਸਨ ਉਹਨਾਂ ਨੂੰ ਦਰਦਰਾ ਕੁੱਟ ਲਿਆ ਸੀ, ਉਹ ਐਡ ਕਰ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ ਚਾਸ਼ਨੀ ਪੁਣ ਕੇ ਐਡ ਕਰਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਹੈਲਦੀ ਆਪਣੀਆਂ ਅਲਸੀ ਦੀਆਂ ਪਿੰਨੀਆਂ ਬਣ ਕੇ ਤਿਆਰ ਹੋ ਚੁੱਕੀਆਂ ਹਨ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਹੁਣ ਇਹ ਥੋੜ੍ਹਾ ਜਿਹਾ ਮਿਕਸਰ ਠੰਡਾ ਹੋ ਚੁੱਕਾ ਹੈ। ਹੁਣ ਇਸ ਦੀਆਂ ਆਪਾਂ ਪਿੰਨੀਆਂ ਬਣਾ ਕੇ ਤਿਆਰ ਕਰ ਲਵਾਂਗੇ। ਤੁਸੀਂ ਪਿੰਨੀਆਂ ਵੱਧ ਘੱਟ ਵੱਡੀਆਂ ਛੋਟੀਆਂ ਕਰ ਸਕਦੇ ਹੋ। ਹੁਣ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। Thanks for watching.